ਵੀਰੋ, ਤਰੀਕ ਹੋ ਗਈ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਤੇ ਆਪਾਂ ਅੱਜ ਪਹੁੰਚੇ ਹਾਂ kotkapura ਤੂੜੀ ਦੀ ਬੋਲੀ ਤੇ। ਤੂੜੀ ਦੇ ਜਿਹੜੇ ਨਗ ਲਗਭਗ ਹੈਗੇ ਆ ਬਾਰਾਂ ਤੇਰਾਂ ਤੇ ਇਹਨਾਂ ਨਗਾਂ ਦਾ ਤੁਹਾਨੂੰ ਭਾਅ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕੱਲ੍ਹ ਦਾ ਜਿਹੜਾ ਤੂੜੀ ਦਾ ਸਿਰਾ ਸੀਗਾ, ਉਹ ਸੀਗਾ ਛੇ ਸੌ ਦਸ ਰੁਪਈਏ, ਛੇ ਸੌ ਦਸ ਰੁਪਈਏ ਕੱਲ੍ਹ ਦਾ ਸਿਰਾ ਸੀਗਾ। ਤੇ ਅੱਜ ਦਾ ਤੁਹਾਨੂੰ ਸਿਰਾ ਚੈੱਕ ਕਰਾਉਣੇ ਆ। ਬਾਕੀ ਬੋਲੀ ਲੱਗਣ 'ਚ ਸਿਰਫ ਦੋ ਕੁ ਮਿੰਟ ਰਹਿ ਚੁੱਕੇ ਆ ਤੇ ਤੁਹਾਨੂੰ ਅੱਜ ਦਾ ਭਾਅ ਚੈੱਕ ਕਰਾਉਣੇ ਆ ਤੂੜੀ ਦਾ। ਆ ਜਾਓ। ਬਾਕੀ ਤੁਸੀਂ ਰੌਣਕ ਮੇਲਾ ਚੈੱਕ ਕਰ ਹੀ ਸਕਦੇ ਹੋ, ਗਾਹਕ ਵੀ ਆ ਤੇ ਨਗ ਵੀ ਜ਼ਿਆਦੇ ਆ। ਵੇਖਦੇ ਆ ਜੀ ਕਿੰਨਾ ਕੁ ਭਾਅ ਜਾਂਦਾ ਤੂੜੀ ਦੀ ਬੋਲੀ ਤੇ। ਲਓ ਜੀ ਕਿਸਾਨ ਵੀਰੋ, ਬੋਲੀ ਚਾਲੂ ਹੋਣ ਲੱਗੀ ਆ ਤੇ ਤੁਹਾਨੂੰ ਤੂੜੀ ਚੈੱਕ ਕਰਾਉਣੇ ਆ ਤੇ ਰੇਟ ਵੀ ਚੈੱਕ ਕਰਾਉਣੇ ਆ। ਆ ਜਾਓ। ਅੰਦਰ ਦੀ ਤੂੜੀ ਆ, ਚੈੱਕ ਕਰ ਸਕਦੇ ਹੋ। ਲਓ ਵੀ, ਬਾਹਰ ਦੀ ਤੂੜੀ ਆ।
ਚਾਰ ਸੌ ਰੁਪਿਆ, ਚਾਰ ਸੌ। ਕਿੱਥੇ ਆ ਬਾਈ?
ਜਾਉਂਗੇ ਬਾਈ, ਕਿਹਦੀ ਟਰਾਲੀ ਆ?
ਟਰਾਲੀ ਵਾਲਾ ਕਿਹੜਾ? ਨਹੀਂ, ਇੱਥੇ ਲਊਗੀ ਬਾਈ। ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਰੁਪਏ, ਪਝੱਤਰ, ਅੱਸੀ, ਚਾਰ ਸੌ ਅੱਸੀ ਰੁਪਏ, ਪੰਜ ਸੌ ਪੰਜ ਰੁਪਏ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੰਜ ਸੌ ਪੈਂਤੀ ਬੋਲਾਂਗੇ ਨਾ, ਪੰਜ ਸੌ ਪੈਂਤੀ ਰੁਪਏ ਬਈ ਆਇਆ।
ਲਓ ਬਈ, ਪਹਿਲਾ ਨਗ ਸੀਗਾ, ਪਹਿਲੇ ਨਗ ਦੀ ਜਿਹੜਾ ਭਾਅ ਨਿਕਲਿਆ ਪੰਜ ਸੌ ਪੈਂਤੀ ਰੁਪਏ, ਪੰਜ ਸੌ ਪੈਂਤੀ ਰੁਪਏ ਪਹਿਲੇ ਨਗ ਦਾ ਭਾਅ ਨਿਕਲਿਆ। ਬਾਹਰਲੀ ਤੂੜੀ ਸੀਗੀ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਸਵੇਰੇ ਸਵੇਰੇ ਰੌਣਕ ਮੇਲਾ। ਲਓ ਬਈ, ਬਾਹਰਲੀ ਤੂੜੀ ਹੈ ਇਹ ਵੀ।
ਐਂ ਨਿਕਲ ਭਾਈ ਗਿੱਲੀ ਦਾ ਜੀ। ਬੋਲੋ ਜੀ।
ਤਿੰਨ ਸੌ।
ਤਿੰਨ ਸੌ ਰੁਪਿਆ। ਕਿੱਥੇ ਲੈਣੀ ਆਪਾਂ?
ਸਰਾਵੀਂ ਜੀ।
ਸਰਾਮੀ ਜਾਏਗਾ ਬਾਈ?
ਹਾਂਜੀ, ਚੱਲ ਸ਼ਾਬਾਸ਼ ਏ ਯਾਰ।
ਤਿੰਨ ਤਿੰਨ ਸੌ ਰੁਪਿਆ ਕਿਰਾਇਆ ਮਿਲੂਗਾ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ। ਬੋਲਾਂ ਬਾਈ ਕਿੰਨੇ? ਤਿੰਨ ਸੌ ਰੁਪਿਆ ਬਾਈ।
ਬਾਈ ਤਿੰਨ ਸੌ।
ਲਓ ਬਈ, ਦੂਜੀ ਟਰਾਲੀ ਸੀਗੀ, ਬਾਹਰ ਦੀ ਤੂੜੀ ਸੀਗੀ ਤੇ ਇਹਦਾ ਜਿਹੜਾ ਭਾਅ ਨਿਕਲਿਆ ਤਿੰਨ ਸੌ ਰੁਪਈਏ, ਤਿੰਨ ਸੌ ਰੁਪਈਏ ਟਰਾਲੀ ਦਾ ਭਾਅ ਨਿਕਲਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਹਾਂ ਬਈ, ਅੰਦਰ ਦੀ ਆ, ਅੰਦਰ ਦੀ ਬਾਈ। ਅੰਦਰ ਦੀ ਤੂੜੀ ਬੋਲੋ ਜੀ।
ਲਓ ਬਈ, ਅੰਦਰ ਦੀ ਤੂੜੀ ਆ।
ਚਾਰ ਸੌ, ਚਾਰ ਸੌ, ਸਾਢੇ ਚਾਰ ਸੌ ਜੀ।
ਪੰਜ ਸੌ।
ਪੰਜ ਸੌ ਰੁਪਿਆ। ਬਈ ਕਿੱਥੇ ਜਾਣੀ ਹੈ?
ਪੰਜ ਗਰਾਈ।
ਪੰਜ ਕਿਲੋ ਜਾਉਂਗੇ ਬਾਈ? ਜਾਊਗੀ। ਪੰਜ ਸੌ ਰੁਪਿਆ।
ਦਸ।
ਦਸ ਰੁਪਏ।
ਵੀਹ।
ਵੀਹ ਰੁਪਏ।
ਤੀਹ।
ਤੀਹ ਰੁਪਏ। ਪੰਜ ਸੌ ਤੀਹ ਰੁਪਏ। ਪੈਂਤੀ ਰੁਪਏ।
ਚਾਲੀ।
ਚਾਲੀ ਰੁਪਏ। ਪੰਤਾਲੀ ਰੁਪਏ। ਸਾਢੇ ਪੰਜ ਸੌ ਜੀ। ਸਾਢੇ ਪੰਜ ਸੌ ਬੋਲਾਂਗੇ ਨਾ।
ਪਚਵੰਜਾ ਰੁਪਏ।
ਪਚਵੰਜਾ ਜੀ। ਸੱਠ। ਪੰਜ ਸੌ ਸੱਠ ਬੋਲਾਂਗੇ ਨਾ। ਪੰਜ ਸੌ ਸੱਠ ਰੁਪਏ ਬਾਈ। ਪੰਜ ਰਹੇ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਪੰਜ ਸੌ ਸੱਠ ਰੁਪਈਏ, ਪੰਜ ਸੌ ਸੱਠ ਰੁਪਈਏ। ਅੰਦਰ ਦੀ ਤੂੜੀ ਸੀਗੀ, ਇੱਕ ਨੰਬਰ ਕੁਆਲਿਟੀ ਵਾਲੀ ਤੂੜੀ ਸੀਗੀ ਤੇ ਪੰਜ ਸੌ ਸੱਠ ਰੁਪਏ ਦਾ ਭਾਅ ਨਿਕਲਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਟਰਾਲੀ ਵੱਡੀ ਹੈ, ਨਾਲ ਪੰਜ ਨਹੀਂ ਜਾਣਾ ਬਾਈ।
ਲਓ ਬਈ, ਅੰਦਰ ਦੀ ਤੂੜੀ ਚੈੱਕ ਕਰ ਸਕਦੇ ਹੋ ਤੇ ਇਹਦਾ ਭਾਅ ਚੈੱਕ ਕਰਾਉਣੇ ਆ।
ਕਿਹਦੀ ਹੈ ਬਾਈ? ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਸਾਢੇ ਚਾਰ ਸੌ, ਸਾਢੇ ਚਾਰ ਸੌ।
ਸੱਠ।
ਸੱਠ। ਪੰਜ ਨਹੀਂ ਜਾਏਗਾ ਬਾਈ। ਸੱਠ, ਪੈਂਹਠ,
ਸੱਤਰ।
ਸੱਤਰ, ਪਝੱਤਰ,
ਅੱਸੀ।
ਪੰਜ ਸੌ ਰੁਪਿਆ।
ਪੰਜ ਸੌ ਦਸ।
ਦਸ ਰੁਪਏ।
ਪੰਜ ਸੌ ਵੀਹ।
ਵੀਹ ਰੁਪਏ, ਪੱਚੀ ਰੁਪਏ, ਤੀਹ, ਪੈਂਤੀ ਰੁਪਏ,
ਤੀਹ।
ਚਾਲੀ।
ਚਾਲੀ, ਪੰਤਾਲੀ ਰੁਪਏ,
ਪੰਜਾਹ ਰੁਪਏ।
ਸਾਢੇ ਪੰਜ ਸੌ, ਪਚਵੰਜਾ, ਪੰਜ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪੰਜ ਸੌ ਸੱਤਰ ਰੁਪਏ ਬੋਲਾਂਗੇ ਨੇ।
ਸੱਠ। ਸੱਤਰ।
ਪਝੱਤਰ, ਅੱਸੀ ਰੁਪਏ, ਪਚਾਸੀ ਰੁਪਏ, ਪੰਜ ਸੌ ਪਚਾਸੀ, ਨੱਬੇ, ਪੰਜ ਸੌ ਪਚਾਨਵੇਂ, ਪਚਾਨਵੇਂ, ਛੇ ਸੌ ਰੁਪਿਆ।
ਅੱਸੀ। ਨੱਬੇ। ਛੇ ਸੌ।
ਛੇ ਸੌ ਬੋਲਾਂਗੇ ਨੇ। ਆਇਆ ਗੋਪੀ ਛੇ ਸੌ।
ਲਓ ਬਈ, ਅੰਦਰ ਦੀ ਤੂੜੀ ਸੀਗੀ, ਇੱਕ ਨੰਬਰ ਕੁਆਲਿਟੀ ਤੇ ਇਹਦਾ ਜਿਹੜਾ ਭਾਅ ਨਿਕਲਿਆ ਛੇ ਸੌ ਰੁਪਈਏ, ਛੇ ਸੌ ਰੁਪਈਏ ਇਹ ਤੂੜੀ ਦਾ ਭਾਅ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਕੀ ਆ ਬਾਈ? ਅੰਦਰ ਦੀ ਤੂੜੀ ਬੋਲੋ ਜੀ।
ਲਓ ਬਈ, ਅੰਦਰ ਦੀ ਤੂੜੀ ਆ।
ਚਾਰ ਸੌ।
ਚਾਰ ਸੌ। ਪੰਜ ਨਹੀਂ ਜਾਏਗਾ ਬਾਈ? ਜਾਊਗਾ ਬਾਈ।
ਖਰਚਾ ਦੇਊਂਗਾ ਨਾ?
ਹਾਂ, ਤਿੰਨ ਸੌ ਰੁਪਈਆ ਮਿਲੂਗਾ।
ਤਿੰਨ ਸੌ ਪੰਦਰਾਂ, ਪੰਜ ਸੌ ਦਾ ਦਿਆ ਕਰੋ।
ਯਾਰ ਬਾਈ ਉਹ ਖੜਾ ਮਿਲ ਲੈਣ ਵਾਲਾ, ਉਹਨੂੰ ਪੁੱਛ ਲੈ। ਉਹ ਤਾਂ ਤੁਸੀਂ ਕਹਿਣਾ ਅਗਲੇ ਨੂੰ।
ਤੇ ਪਲਟੀ ਕਰਾ ਲਓ।
ਹਾਂ ਹਾਂ, ਸਾਢੇ ਚਾਰ ਸੌ, ਪੰਜ ਸੌ ਰੁਪਈਆ, ਦਸ, ਸਾਢੇ ਪੰਜ ਸੌ,
ਪੰਜ ਸੌ ਦਸ। ਵੀਹ।
ਹੈਂ, ਸੱਠ, ਪੈਂਹਠ, ਸੱਤਰ, ਪਝੱਤਰ, ਪੰਜ ਸੌ ਪਝੱਤਰ। ਇਧਰ ਆ ਬਾਈ, ਪੰਜ ਸੌ ਪਝੱਤਰ ਬੋਲਾਂਗੇ ਨਾ? ਪੰਜ ਸੌ ਪਝੱਤਰ ਰੁਪਏ ਬਾਈ।
ਲਓ ਬਈ, ਅੰਦਰ ਦੀ ਤੂੜੀ ਸੀਗੀ ਤੇ ਅੰਦਰਲੀ ਤੂੜੀ ਦਾ ਇਹਦਾ ਭਾਅ ਨਿਕਲਿਆ ਪੰਜ ਸੌ ਪਝੱਤਰ ਰੁਪਏ, ਪੰਜ ਸੌ ਪਝੱਤਰ ਰੁਪਏ ਦਾ ਭਾਅ ਨਿਕਲਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ 'ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਲਓ ਵੀ, ਬਾਹਰਲੀ ਤੂੜੀ ਆ, ਚੈੱਕ ਕਰ ਸਕਦੇ ਹੋ। ਲਓ ਵੀ, ਬਾਹਰਲੀ ਤੂੜੀ ਆ, ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ।
ਚੱਲੂਗੀ?
ਚੱਲੂਗੀ ਸਾਡੇ ਤਾਂ।
ਹਾਂ ਫਿਰ।
ਸੌ ਇੱਕ ਨੋਟ ਆ।
ਹੈਂ, ਸੌ ਰੁਪਿਆ ਨਹੀਂ, ਠੀਕ ਹੈ। ਸੌ ਰੁਪਿਆ, ਸੌ ਰੁਪਿਆ ਬੋਲਾਂ ਬਾਈ ਕਿਨੇ? ਡੇਢ ਸੌ ਰੁਪਿਆ ਜੀ।
ਡੇਢ ਸੌ, ਦੋ ਸੌ,
ਦੋ ਸੌ ਰੁਪਿਆ, ਢਾਈ ਸੌ ਰੁਪਿਆ,
ਹੈ
ਢਾਈ ਸੌ ਰੁਪਿਆ ਬੋਲਾਂਗੇ ਨਾ?
ਫੇਰ ਕੇ ਚੱਲ ਫਿਰ।
ਢਾਈ ਸੌ ਰੁਪਏ ਬਾਈ ਜੀ।
ਲਓ ਬਈ, ਇਹ ਥੋੜੀ ਕੁਆਲਿਟੀ ਸੀਗੀ, ਲੋ ਕੁਆਲਿਟੀ ਸੀਗੀ, ਜਿਹਦਾ ਜਿਹੜਾ ਰੇਟ ਨਿਕਲਿਆ ਢਾਈ ਸੌ ਰੁਪਈਆ, ਢਾਈ ਸੌ ਰੁਪਈਆ ਦਾ ਭਾਅ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਕਿਹਦੀ ਟਰਾਲੀ ਵੀਰੇ?
ਆਪਣੀ
ਲਾਇਓ ਤੂੜੀ ਯਾਰ,
ਤਾਂ ਆ ਜਾ
ਤੂੜੀ ਲਾ ਦੇ ਕਰੋ ਬਾਈ। ਬਾਹਰ ਦੀ ਬਾਈ,
ਅੰਦਰ ਦੀ
ਗਿੱਲੀ ਗੁੱਲੀ ਤਾਂ ਨਹੀਂ?
ਇੱਕੋ ਜੀ ਡਾਲਾ ਖੋਲ ਕੇ ਵੇਖ ਲਾ।
ਐ ਨਿਕਲੂਗੀ ਬਾਈ, ਉੱਥੇ ਵੀ ਡੱਲਾ ਖੁੱਲਿਆ ਜਾਊਗਾ।
ਹਾਂ, ਨਹੀਂ ਨਹੀਂ, ਖੋਲ ਖੋਲ ਲਾ।
ਡੱਲਾ ਤਾਂ ਉੱਥੇ ਖੁੱਲੂਗਾ।
ਉੱਥੇ ਖੁੱਲੂਗਾ ਨਾ ਜਦੋਂ, ਹੁਣ ਇੱਥੇ ਤਾਂ ਖੋਲ੍ਹਿਆ ਨਹੀਂ ਜਾਣਾ।
ਨਹੀਂ, ਇੱਥੇ ਖੋਲ ਲਾ, ਕੋਈ ਗੱਲ ਨਹੀਂ।
ਤੂੜੀ ਸੁੱਕੀ ਆ, ਰੰਗ ਜਾਂ ਬਾਈ ਵੇਖ ਕੇ ਬੋਲੀ ਦਿਓ।
ਹੋਰ ਬੱਬੂ, ਸਤਿ ਸ਼੍ਰੀ ਅਕਾਲ ਬਾਬੂ, ਕੀ ਹਾਲ ਆ?
ਹਾਂ ਚੱਲੂ, ਠੀਕ ਆ, ਉਹਦੇ ਨਾਲ ਚੰਗੀ ਆ।
ਇਹ ਉਦੋਂ ਚੰਗੀ ਆ, ਉਹਦੇ ਨਾਲੋਂ ਇਹ ਚੰਗੀ ਆ,
ਚੱਲੂਗੀ।
ਤਿੰਨ ਸੌ ਰੁਪਇਆ ਯਾਰ, ਤਿੰਨ ਸੌ ਰੁਪਇਆ, ਤਿੰਨ ਸੌ, ਤਿੰਨ ਸੌ ਬੋਲਾਂ ਬਾਈ ਕਿ ਨਾ?
ਇਹ ਇਹ ਉਹਦੇ ਨਾਲੋਂ ਚੰਗੀ ਆ।
ਪੰਜ, ਦੋ ਬੋਲੀਆਂ, ਦਸ, ਤਿੰਨ ਸੌ ਦਸ ਰੁਪਏ ਬੋਲਾਂ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਰ ਸੌ ਪੈਂਤੀ ਬੋਲਣਾ ਕਿ ਨਾ?
ਚਾਲੀ ਕਰ ਦੂੰ।
ਚਾਲੀ, ਪੰਤਾਲੀ, ਚਾਰ ਸੌ ਪੰਤਾਲੀ, ਸਾਢੇ ਚਾਰ ਸੌ, ਚੁੰਜਾ,
ਤੀਨ ਬਹੁਤ ਆ ਜੇ ਪੰਜਾਹ ਕਰ
ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨੇ। ਸੱਠ ਬਾਈ, ਛੇਤੀ ਬੋਲੀ ਆ, ਮੁੜ ਕੇ ਨਾ ਕਹੀਂ ਛੱਡਤੀ। ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਬੋਲਾਂਗੇ ਨੇ। ਚਾਰ ਸੌ ਸੱਤਰ ਬਈ ਕਿੱਥੇ ਗਈ ਉਹਦੇ?
ਪੰਜਾਹ ਰੁਪਏ
ਲੋ ਬਈ, ਅੰਦਰ ਦੀ ਤੂੜੀ ਸੀਗੀ ਪਰ ਥੋੜੀ ਮੈਲੀ ਸੀਗੀ ਤੇ ਇਹਦਾ ਭਾਅ ਲੱਗਿਆ ਚਾਰ ਸੌ ਸੱਤਰ ਰੁਪਈਏ, ਚਾਰ ਸੌ ਸੱਤਰ ਰੁਪਈਏ ਦਾ ਭਾਅ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਬੋਲੋ ਹੀ ਬੋਲੋ। ਹਾਂ ਬੋਲੇ।
ਨਾ ਆਪਣੇ ਲੈਣੀ ਨਹੀਂ, ਖੁੱਲੀ ਗੱਲ ਲੈਂਦੀ ਨਹੀਂ।
ਹਾਂਜੀ,
ਲਾ।
ਆਵੇ ਪਈ ਤੂੜੀ ਇਸੇ ਨਾਲ ਦੀ ਆ,
ਸਹੀ ਹੈ।
ਤੂੜੀ ਬਹੁਤ ਚੰਗੀ ਆ।
ਐਂ ਨਿਕਲਦੀ ਆ ਮੇਰੇ ਘਰ ਕੋਲੇ ਲੱਥੀ। ਬੋਲੋ ਬੋਲੋ, ਬੋਲਦਾ ਬਈ ਇਹ ਤੇ ਕੋਈ।
ਚਾਲੀ ਅੱਠ ਚਲਾ ਢਾਈ।
ਢਾਈ ਸੌ ਰੁਪਿਆ,
ਬੋਲੋ।
ਢਾਈ ਸੌ ਰੁਪਿਆ ਮੈਂ ਲੈ ਜੂਗੀ।
ਬੱਗੂ ਦਾ ਤਿੰਨ ਸੌ ਰੁਪਿਆ ਕਰਦੇ ਯਾਰ।
ਤਿੰਨ ਸੌ ਰੁਪਿਆ।
ਤੇ ਦਸ,
ਦਸ, ਪੰਦਰਾਂ, ਵੀਹ, ਪੱਚੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨਾ।
ਵੀਹ, ਤੀਹ।
ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਰ ਸੌ ਚਾਲੀ ਬੋਲਾਂਗੇ ਨਾ।
ਚਲੋ
ਚਾਰ
ਇਹ ਚਾਰ ਸੌ ਚਾਲੀ ਨਹੀਂ ਦੇਣੀ।
ਲੋ ਬਈ, ਚਾਰ ਸੌ ਚਾਲੀ ਰੁਪਈਏ ਦਾ ਭਾਅ ਲੱਗਿਆ। ਅੰਦਰ ਦੀ ਤੂੜੀ ਸੀਗੀ ਪਰ ਥੋੜੀ ਮੈਲੀ ਸੀਗੀ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਆ ਜਾਓ ਭਾਈ ਉੱਧਰ ਪੰਜ ਵੀ ਜਾਣੇ ਦੇ।
ਜਾ ਵੜਾਂਗੇ।
ਲੋ ਬਈ, ਅੰਦਰ ਦੀ ਤੂੜੀ ਆ, ਚੈੱਕ ਕਰ ਸਕਦੇ।
ਸਾਢੇ ਚਾਰ ਸੌ, ਸਾਢੇ ਚਾਰ ਸੌ, ਸੱਠ, ਚਾਰ ਸੌ ਸੱਠ ਰੁਪਏ, ਚਾਰ ਸੌ ਸੱਠ ਰੁਪਏ,
ਸੱਠ,
ਆ ਪੈਂਹਠ ਬੱਗੂ ਦੇ।
ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਨੱਬੇ ਬੋਲਣਾ ਬਾਈ ਨੇ।
ਸੱਤਰ, ਅੱਸੀ, ਨੱਬੇ।
ਚਾਰ ਸੌ ਨੱਬੇ ਰੁਪਏ ਬਾਈ ਜੀ, ਤਿੰਨ ਸੌ ਰੁਪਏ ਕਿਰਾਏ।
ਲੋ ਬਈ, ਚਾਰ ਸੌ ਨੱਬੇ ਰੁਪਈਏ ਇਹ ਟਰਾਲੀ ਦਾ ਭਾਅ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਅੰਦਰ ਦੀ ਆ, ਅੰਦਰ ਦੀ ਆ।
ਐਡਰੈਸ ਦੇ ਦੋ, ਲੋੜ ਹੀ ਨਹੀਂ ਆਦਾ ਨੂੰ ਐਡਰੈਸ ਦੇ ਦੋ, ਕਿੱਥੇ ਲੈਣੇ ਆਪਾਂ ਨੂੰ ਦੱਸ ਦੇ ਤੇ ਲਾਉਣੀ ਆ ਤਾਂ।
ਹੈਂ? ਹਾਂ, ਪੁੱਛ ਕੇ ਦੱਸੂਗਾ ਮੈਂ, ਉਹਨੂੰ ਵੀ ਪੁੱਛੂੰਗਾ ਜਿਹਨੇ ਲਈ।
ਹਾਂ,
ਹਾਂ ਬਈ, ਬੋਲੋ।
ਚਾਰ ਸੌ ਰੁਪਏ।
ਕਿੱਥੇ ਜਾਣੀ ਬਈ?
ਇੱਥੇ ਲੋਕਲ ਹੀ ਹੈ।
ਲੋਕਲ ਹੀ ਹੈ। ਚਾਰ ਸੌ ਰੁਪਿਆ,
ਮੁਕਤਸਰ ਰੋਡ ਤੇ, ਮੁਕਤਸਰ ਰੋਡ ਤੇ ਹੀ ਆ।
ਮੁਕਤਸਰ ਰੋਡ ਤੇ ਜਾਣੀ ਆ ਜੀ?
ਚਾਰ ਸੌ।
ਮੁਕਤਸਰ ਰੋਡ ਤੇ ਜਾਓਗੇ? ਹੈਂ?
ਸ਼ਹਿਰ ਸ਼ਹਿਰ ਚ ਤਾਂ ਜਾਊਗੀ। ਹਾਂ, ਜੇ ਕੋਈ ਬਾਹਰ ਦਾ ਹੋਵੇ ਤੈਨੂੰ ਦੱਸ ਦਾਂਗੇ। ਕਿੰਨੇ ਰੱਖੇ?
ਚਾਰ ਸੌ।
ਚਾਰ ਸੌ, ਪੰਜ, ਦਸ, ਪੰਦਰਾਂ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪੰਜ ਸੌ ਸੱਤਰ ਬੋਲਾਂਗੇ ਨੇ। ਪੰਜ ਸੌ ਸੱਤਰ ਵੀ ਹੈ ਬਾਈ, ਪੰਜ ਸੌ ਸੱਤਰ।
ਲਓ ਬਈ, ਅੰਦਰ ਦੀ ਤੂੜੀ ਸੀਗੀ, ਇਹਦਾ ਜਿਹੜਾ ਭਾਅ ਨਿਕਲਿਆ ਪੰਜ ਸੌ ਸੱਤਰ ਰੁਪਈਏ। ਤੇ ਤੂੜੀ ਦੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਮਿਲਦੇ ਹਾਂ ਕੱਲ੍ਹ ਤੂੜੀ ਦੀ ਬੋਲੀ ਤੇ। ਧੰਨਵਾਦ।